ਤਾਂ ਉਧਰ directorate of revenue intelligence the Ludhiana zonal unit ਨੇ ਸਾਹਨੇਵਾਲ ਖੇਤਰ ਵਿੱਚ ਇੱਕ ਵੱਡੀ ਕਾਰਵਾਈ ਨੂੰ ਅੰਜਾਮ ਦਿੰਦੇ ਹੋਏ ਇੱਕ ਸੌ ਤਿੰਨ ਕਿਲੋ ਗਾਂਜਾ ਬਰਾਮਦ ਕੀਤਾ ਹੈ। ਸੋ ਦੱਸ ਦਈਏ ਕਿ ਸਫਲਤਾ ਇੱਕ ਵਿਸ਼ੇਸ਼ ਖੂਫੀਆ ਸੂਚਨਾ ਦੇ ਆਧਾਰ ਤੇ ਮਿਲੀ ਸੀ, ਜਿਸ ਦੇ ਵਿੱਚ ਦੱਸਿਆ ਗਿਆ ਕਿ ਇੱਕ ਕਾਰ ਦੇ ਵਿੱਚ ਐਨਡੀਪੀਐਸ ਐਕਟ ਉੱਨੀ ਸੌ ਪਚਾਸੀ ਦੀ ਉਲੰਘਣਾ ਕਰਦੇ ਹੋਏ ਪਾਬੰਦੀਸ਼ੁਦਾ ਪਦਾਰਥ ਲਿਆਏ ਜਾ ਰਹੇ ਨੇ। ਤਾਂ ਸੂਚਨਾ ਮਿਲਣ ਤੋਂ ਬਾਅਦ ਡੀਆਰਈ ਦੀ ਟੀਮ ਨੇ ਨਿਗਰਾਨੀ ਵਧਾਈ ਤੇ ਸ਼ੱਕੀ ਕਾਰ ਨੂੰ ਸਾਹਨੇਵਾਲ ਦੇ ਕੋਲ ਰੋਕ ਲਿਆ। ਅਧਿਕਾਰੀਆਂ ਨੇ ਦੱਸਿਆ ਕਿ ਕਾਰ ਦੀ ਡੂੰਘਾਈ ਦੇ ਨਾਲ ਤਲਾਸ਼ੀ ਦੌਰਾਨ ਗਾਂਜੇ ਦੇ ਚੁਹੱਤਰ ਪੈਕਟ ਮਿਲੇ ਨੇ, ਜਿਨ੍ਹਾਂ ਵਿੱਚ ਹਰੇਕ ਨੂੰ ਖਾਕੀ ਰੰਗ ਦੀ ਪਲਾਸਟਿਕ ਟੇਪ ਦੇ ਨਾਲ ਲਪੇਟਿਆ ਗਿਆ ਸੀ। ਸੋ ਦੱਸ ਦਈਏ ਕਿ ਇਹ ਪੈਕਟ ਵਾਹਨ ਦੇ ਵਿੱਚ ਬਣਾਏ ਗਏ ਇੱਕ ਵਿਸ਼ੇਸ਼ ਲੁਕਵੇਂ ਖਾਨਿਆਂ ਵਿੱਚੋਂ ਬਰਾਮਦ ਹੋਏ ਨੇ। ਤਾਂ ਤਸਕਰਾਂ ਨੇ ਕਾਰ ਦੇ ਅੱਗੇ ਅਤੇ ਪਿੱਛੇ ਵੱਲ ਨਕਲੀ ਫਰਸ਼ ਬਣਾ ਕੇ ਗੁਪਤ ਜਗ੍ਹਾ ਤਿਆਰ ਕੀਤੀ ਸੀ, ਜੋ ਕਿ ਦੇਖਣ ਦੇ ਵਿੱਚ ਕਾਰ ਦੇ ਅਸਲੀ ਢਾਂਚੇ ਦਾ ਹਿੱਸਾ ਲੱਗ ਰਹੀ ਸੀ। ਅਧਿਕਾਰੀਆਂ ਅਨੁਸਾਰ ਬਰਾਮਦ ਕੀਤੇ ਗਾਂਜੇ ਦਾ ਕੁੱਲ ਵਜ਼ਨ ਇੱਕ ਸੌ ਤਿੰਨ ਕਿਲੋ ਹੈ, ਜਿਸ ਦੀ ਕਿ ਕਾਲੇ ਬਾਜ਼ਾਰ ਦੇ ਵਿੱਚ ਅਨੁਮਾਨਿਤ ਕੀਮਤ ਲਗਭਗ ਇਕੱਤੀ ਲੱਖ ਰੁਪਏ ਦੇ ਕਰੀਬ ਹੈ। ਤਾਂ ਡਰੱਗ ਤਸਕਰੀ ਵਿੱਚ ਵਰਤੀ ਗਈ ਕਾਰ ਨੂੰ ਵੀ ਜ਼ਬਤ ਕੀਤਾ ਹੈ ਤੇ ਕਾਰ ਦੇ ਵਿੱਚ ਸਫ਼ਰ ਕਰ ਰਹੇ ਦੋ ਵਿਅਕਤੀਆਂ ਨੂੰ ਵੀ ਮੌਕੇ ਤੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਹੈ। ਉਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।